ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਇਤਿਹਾਸ ਦੀ ਕਲਾਸ ਵਿੱਚ ਹਾਜ਼ਰ ਜਿੰਨੇ ਵੀ ਵਿਦਿਆਰਥੀ ਬੈਠੇ ਹੋ, ਆਪਾਂ ਇਤਿਹਾਸ ਨੂੰ ਰਿਪੀਟ ਕਰ ਰਹੇ ਹਾਂ। ਜਿੰਨਾ ਵੀ ਇਤਿਹਾਸ ਪਹਿਲਾਂ ਪੜ੍ਹਿਆ ਗਿਆ, ਉਹ ਸਾਰੇ ਇਤਿਹਾਸ ਨੂੰ ਆਪਾਂ ਦੁਬਾਰਾ ਪੜ੍ਹ ਰਹੇ ਹਾਂ, ਤੇ ਜਿਸ ਦੇ ਵਿੱਚ ਆਪਾਂ ਅੱਜ ਪੜ੍ਹਨਾ ਸੱਚੀ ਭਗਤੀ, ਮਤਲਬ ਕਿ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ ਕਿ ਉਹਨਾਂ ਨੇ ਕਿਹੜੀ ਭਗਤੀ ਕਰਨ ਵਾਸਤੇ ਆਖਿਆ ਸੱਚੀ ਭਗਤੀ, ਠੀਕ ਹੈ। ਤੇ ਸੱਚੀ ਭਗਤੀ ਦੇ ਬਾਰੇ ਆਪਾਂ ਹੁਣ ਮਤਲਬ ਕਿ ਸਮਝਣਾ ਆ ਕਿ ਕਿਸ ਤਰੀਕੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਜੀਵਨ ਦੇ ਅੰਦਰ ਸੱਚੀ ਭਗਤੀ ਦੇ ਬਾਰੇ ਸਮਝਾਇਆ। ਸੋ ਇੱਕ ਵਾਰ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵਿਦਿਆਰਥੀ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਧਰਮ ਅਤੇ ਜਾਤ ਦੇ ਨਾਮ ਤੇ ਵੰਡੀਆਂ ਪਾਉਣ ਵਾਲਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ ਤੇ ਸਭ ਤੋਂ ਪਹਿਲਾਂ ਇੱਕ ਨਾਰਾ ਲਾਇਆ। ਉਹ ਨਾਰਾ ਜਿਹੜਾ ਉਹਨਾਂ ਨੇ ਲਾਇਆ ਸੀ, ਉਹ ਨਾਰਾ ਕਿਹੜਾ ਸੀ ਭਲਾ?
ਨਾ ਕੋਈ ਹਿੰਦੂ ਨਾ ਮੁਸਲਮਾਨ।
ਨਾ ਕੋਈ ਹਿੰਦੂ ਨਾ ਮੁਸਲਮਾਨ। ਮਤਲਬ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ, ਇਹਦਾ ਮਤਲਬ ਕੀ ਹੋਇਆ? ਨਾ ਕੋਈ ਹਿੰਦੂ ਨਾ ਮੁਸਲਮਾਨ, ਇਹਦਾ ਮਤਲਬ ਕੀ ਹੋਇਆ? ਹਾਂਜੀ, ਉਹ ਬੈਠੇ ਬੋਲ ਦੋ, ਕੋਈ ਨਹੀਂ।
ਗੁਰੂ ਗੁਰੂ ਜੀ ਨੇ ਕਿਹਾ ਕਿ ਨਾ ਹੀ ਕੋਈ ਹਿੰਦੂ ਆ ਨਾ ਮੁਸਲਮਾਨ, ਸਾਰੇ ਇੱਕੋ ਤਰ੍ਹਾਂ।
ਹਾਂਜੀ, ਸ਼ਾਬਾਸ਼, ਸਾਰੇ ਇੱਕੋ ਜਿਹੇ ਆ, ਠੀਕ ਹੈ। ਆਪਾਂ ਦੁਨੀਆ ਤੇ ਆਏ ਆ ਤੇ ਸਾਰੇ ਮਤਲਬ ਇਹ ਇੱਕ ਆਪਸੀ ਭਾਈਚਾਰੇ ਦੀ ਨਿਸ਼ਾਨੀ ਆ ਵੀ ਅਸੀਂ ਸਾਡੇ ਵਿੱਚ ਕੋਈ ਵੀ ਵਖਰੇਵਾਂ ਨਹੀਂ ਹੈ, ਅਸੀਂ ਜਿਹੜੇ ਹਾਂ ਇੱਕ ਆ। ਇਹ ਸਾਨੂੰ ਉਹਨਾਂ ਨੇ ਮਤਲਬ ਕਿ ਆਪਣੇ ਨਾਰੇ ਦੇ ਰਾਹੀਂ ਜਾਂ ਆਪਣੀ ਗੁਰਬਾਣੀ ਦੇ ਰਾਹੀਂ ਉਹਨਾਂ ਨੇ ਸਾਨੂੰ ਥਾਂ ਥਾਂ ਤੇ ਸਮਝਾਇਆ। ਤੇ ਉਹਨਾਂ ਨੇ ਇੱਕ ਨਾਰਾ ਲਾਇਆ, ਨਾ ਕੋਈ ਹਿੰਦੂ ਨਾ ਮੁਸਲਮਾਨ। ਗੁਰੂ ਜੀ ਨੇ ਸਮਝਾਇਆ ਕਿ ਹਿੰਦੂ ਮੁਸਲਮਾਨ ਵਾਲੇ ਵਿਤਕਰੇ ਨੂੰ ਛੱਡ ਦਿਓ, ਪਰਮਾਤਮਾ ਨੂੰ ਸਾਰੀ ਲੋਕਾਈ ਵਿੱਚ ਦੇਖੋ। ਸਾਰੀ ਲੋਕਾਈ ਭਲਾ ਕੀ ਹੁੰਦਾ ਹੈ? ਸਾਰੀ ਲੋਕਾਈ, ਸਾਰੀ ਲੋਕਾਈ ਵਿੱਚ ਦੇਖੋ, ਇਹਦਾ ਮਤਲਬ ਕੀ ਹੈ?
ਸਾਰਿਆਂ ਨੂੰ ਇੱਕੋ ਜਿਹਾ।
ਨਹੀਂ, ਸਾਰੀ ਜਗ੍ਹਾ ਜਾਂ ਸਾਰੀ ਦੁਨੀਆ 'ਚ ਸਾਰੇ ਲੋਕਾਂ ਵਿੱਚ ਦੇਖੋ।
ਸਾਰੇ ਜਗ੍ਹਾ ਦੇਖੋ।
ਲੋਕਾਈ ਦਾ ਮਤਲਬ ਲੋਕ, ਠੀਕ ਹੈ, ਸਾਰੇ ਲੋਕਾਂ ਵਿੱਚ ਦੇਖੋ। ਇੱਕ ਅਕਾਲ ਪੁਰਖ ਨੂੰ ਯਾਦ ਕਰੋ ਜੋ ਸਭ ਦੇ ਅੰਦਰ ਵਸ ਰਿਹਾ ਹੈ। ਹੁਣ ਸਾਰੀ ਲੋਕਾਈ ਵਿੱਚ ਵੇਖਣ ਦਾ ਮਤਲਬ ਇਹ ਆ ਕਿ ਜਿਹੜਾ ਰੱਬ ਮੇਰੇ ਅੰਦਰ ਆ, ਉਹ ਰੱਬ ਤੁਹਾਡੇ ਵੀ ਅੰਦਰ ਰਹਿੰਦਾ ਹੈ, ਵਸਦਾ ਹੈ, ਠੀਕ ਹੈ। ਜੋ ਤੁਹਾਡੇ ਅੰਦਰ ਆ, ਉਹ ਮੇਰੇ ਅੰਦਰ ਵੀ ਹੈ। ਜੋ ਤੁਹਾਡੇ ਮਾਂ-ਬਾਪ ਦੇ ਅੰਦਰ ਰੱਬ ਵਸਦਾ, ਉਹ ਤੁਹਾਡੇ ਗਵਾਂਢੀ ਦੇ ਵਿੱਚ ਵੀ ਵਸਦਾ ਆ, ਠੀਕ ਹੈ। ਜਦੋਂ ਅਸੀਂ ਇਹ ਚੀਜ਼ ਵੇਖਾਂਗੇ, ਫਿਰ ਅਸੀਂ ਵੈਰ ਵਿਰੋਧ, ਨਫ਼ਰਤ, ਲੜਾਈ ਝਗੜਾ ਨਹੀਂ ਕਰਾਂਗੇ, ਠੀਕ ਹੈ। ਫਿਰ ਜੇਕਰ ਮੇਰੇ ਦਸ ਨੰਬਰ ਆ ਰਹੇ ਆ ਸੌ ਦੇ ਵਿੱਚੋਂ ਤੇ ਜਿਹਦੇ ਨੱਬੇ ਆ ਰਹੇ ਆ ਨਾ ਮੇਰੇ ਦੋਸਤ ਦੇ ਜਾਂ ਮੇਰੇ ਕਲਾਸ ਦੇ ਕਿਸੇ ਬੁਆਏ ਦੇ, ਕਿਸੇ ਗਰਲ ਦੇ, ਤੇ ਉਹ ਵੀ ਮਤਲਬ ਉਹਦੇ ਨਾਲ ਮੈਂ ਦੁਸ਼ਮਣੀ ਨਹੀਂ ਕਰਨੀ, ਮੇਰੇ ਦਸ ਆਏ ਤੇ ਤਾਂ ਨੱਬੇ ਆਏ ਆ, ਠੀਕ ਹੈ, ਕਿਉਂਕਿ ਉਹਦੇ ਵਿੱਚ ਵੀ ਰੱਬ ਵਸਦਾ ਹੈ। ਤੇ ਜੇ ਅਸੀਂ ਕਿਸੇ ਨਾਲ ਦੁਨਿਆਵੀ ਤੌਰ ਤੇ ਈਰਖਾ ਕਰਦੇ ਹਾਂ, ਤੇ ਇਹਦਾ ਮਤਲਬ ਕਿ ਅਸੀਂ ਰੱਬ ਦੇ ਨਾਲ ਨਫ਼ਰਤ ਕਰ ਰਹੇ ਹਾਂ। ਅਸੀਂ ਰੱਬ ਦੇ ਬਣਾਏ ਹੋਏ ਬੰਦੇ ਦੇ ਨਾਲ ਨਫ਼ਰਤ ਕਰਕੇ ਅਸੀਂ ਇਹ ਚੀਜ਼ ਫੀਲ ਕਰਦੇ ਹਾਂ ਕਿ ਮਤਲਬ ਅਸੀਂ ਰੱਬ ਨਾਲ ਵੀ ਨਾਰਾਜ਼ ਹਾਂ, ਠੀਕ ਹੈ, ਅਸੀਂ ਰੱਬ ਨੂੰ ਨਾਰਾਜ਼ ਕਰ ਰਹੇ ਹਾਂ। ਇਸ ਕਰਕੇ ਅਸੀਂ ਪਿਆਰ ਦੀ ਭਾਵਨਾ ਲੈ ਕੇ ਚੱਲਣਾ। ਇੱਕ ਅਕਾਲ ਪੁਰਖ ਨੂੰ ਹੀ ਯਾਦ ਕਰੋ ਜੋ ਸਭ ਦੇ ਅੰਦਰ ਵਸ ਰਿਹਾ। ਜਦੋਂ ਸੁਲਤਾਨਪੁਰ ਦੇ ਨਵਾਬ ਦੌਲਤ ਖਾਂ ਤੇ ਕਾਜੀ ਨੇ ਗੁਰੂ ਜੀ ਦੀ ਇਹ ਗੱਲ ਸੁਣੀ ਤਾਂ ਕਹਿਣ ਲੱਗੇ, ਕਿੱਥੋਂ ਦੇ ਨਵਾਬ ਤੇ ਕਾਜੀ ਸੀਗੇ? ਸੁਲਤਾਨਪੁਰ ਦੇ। ਨਵਾਬ ਦੌਲਤ ਖਾਨ ਅਤੇ ਕਾਜ਼ੀ ਨੇ ਗੁਰੂ ਜੀ ਦੀ ਇਹ ਗੱਲ ਸੁਣੀ ਤਾਂ ਕਹਿਣ ਲੱਗੇ, ਗੁਰੂ ਜੀ, ਜੇ ਤੁਹਾਨੂੰ ਹਿੰਦੂਆਂ ਤੇ ਮੁਸਲਮਾਨਾਂ ਅੰਦਰ ਇੱਕੋ ਰੱਬ ਦਿਸਦਾ ਹੈ ਤਾਂ ਆਓ ਸਾਡੇ ਨਾਲ ਰਲ ਕੇ ਨਮਾਜ਼ ਪੜ੍ਹੋ। ਸਤਿਗੁਰੂ ਨਵਾਬ ਤੇ ਕਾਜੀ ਨਾਲ ਤੁਰ ਪਏ। ਮੈਨੂੰ ਥੋੜਾ ਥੋੜਾ ਯਾਦ ਵੀ ਆ ਰਿਹਾ ਵੀ ਜਦ ਕਿਸੇ ਬੱਚੇ ਨੂੰ ਇਹ ਸਪੀਚ ਵੀ ਦਿੱਤੀ ਸੀਗੀ, ਸ਼ਾਇਦ ਕਿਹਨੂੰ ਦਿੱਤੀ ਸੀਗੀ, ਕਾਜੀ ਤੇ ਨਵਾਬ, ਮਤਲਬ ਇਹ ਵਾਲੀ ਤਾਂ ਹੁਣ ਮੇਰੇ ਧਿਆਨ 'ਚ ਨਹੀਂ ਆ ਰਿਹਾ। ਤੇ ਉਹਨੇ ਮਤਲਬ ਇਹੀ ਸਪੀਚ ਸੀਗੀ ਵੀ ਗੁਰੂ ਸਾਹਿਬ ਜੀ ਨੇ ਕੀ ਉਪਦੇਸ਼ ਦਿੱਤਾ। ਤੇ ਸਭ ਦੇ ਮਤਲਬ ਕਿ ਸਤਿਗੁਰੂ ਨਵਾਬ ਤੇ ਕਾਜੀ ਦੇ ਨਾਲ ਨਮਾਜ਼ ਪੜ੍ਹਨ ਵਾਸਤੇ ਤੁਰ ਪਏ। ਗੁਰੂ ਸਾਹਿਬ ਜੀ ਕਿੰਨਾਂ ਦੇ ਨਾਲ ਨਮਾਜ਼ ਪੜ੍ਹਨ ਲਈ ਤੁਰ ਪਏ? ਹਾਂ, ਕਾਜ਼ੀ ਅਤੇ ਨਵਾਬ ਦੇ ਨਾਲ। ਮਸਜਿਦ ਵਿੱਚ ਸਾਰੇ ਮੁਸਲਮਾਨ ਇਕੱਠੇ ਹੋਏ। ਮਸਜਿਦ ਮੁਸਲਮਾਨਾਂ ਦਾ ਉਹ ਸਥਾਨ ਹੈ ਜਿੱਥੇ ਉਹ ਬੈਠ ਕੇ ਹਨਾ ਆਪਣੇ ਆਹ ਆਪਣੇ ਅੱਲਾ ਨੂੰ ਧਿਆਉਂਦੇ ਆ। ਤੇ ਮਸਜਿਦ ਵਿੱਚ ਸਾਰੇ ਮੁਸਲਮਾਨ ਇਕੱਠੇ ਹੋਏ, ਸਭ ਦੇ ਅੱਗੇ ਖਲੋ ਕੇ ਕਾਜ਼ੀ ਨੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਜਿਵੇਂ ਕਾਜ਼ੀ ਅਗਵਾਈ ਕਰਦਾ ਹੈ, ਸਭ ਦੇ ਅੱਗੇ ਖਲੋ ਕੇ ਉਹਨੇ ਆਪਣੀ ਨਮਾਜ਼ ਨੂੰ ਸ਼ੁਰੂ ਕੀਤਾ ਤੇ ਗੁਰੂ ਜੀ ਵੀ ਉਸ ਦੇ ਕੋਲ ਖੜੇ ਹੋ ਗਏ ਤੇ ਲੱਗੇ ਕਾਜ਼ੀ ਦੇ ਚਿਹਰੇ ਨੂੰ ਪੜ੍ਹਨ। ਤੁਹਾਨੂੰ ਯਾਦ ਹੋਏਗਾ ਕਿਸੇ ਵੇਲੇ ਗੁਰੂ ਨਾਨਕ ਸਾਹਿਬ ਜੀ ਵੈਸ਼ਨੂੰ ਸਾਧ ਕੋਲ ਗਏ ਸੀ, ਕਿਸੇ ਵੇਲੇ ਗੁਰੂ ਨਾਨਕ ਸਾਹਿਬ ਜੀ ਕਲਯੁਗ ਪਾਂਡੇ ਕੋਲ ਗਏ ਸੀ। ਉਹ ਆਪੋ ਆਪ ਜੋ ਕਰਦੇ ਸੀ ਕਰਦੇ ਸੀ, ਪਰ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੇ ਚਿਹਰੇ ਨੂੰ, ਉਹਨਾਂ ਦੇ ਅੰਦਰ ਨੂੰ ਪੜ੍ਹਦੇ ਸੀਗੇ ਵੀ ਇਹ ਭਲਾ ਕੀ ਕਰਨਾ ਚਾਹੁੰਦਾ ਹਨਾ। ਉਹ ਬਾਹਰੀ ਕੁਛ ਕਰਦਾ ਸੀ, ਪਰ ਗੁਰੂ ਨਾਨਕ ਸਾਹਿਬ ਜੀ ਉਹਦੇ ਅੰਦਰ ਦੀ ਅਸਲੀਅਤ ਨੂੰ ਪਹਿਲਾਂ ਹੀ ਪਛਾਣ ਲੈਂਦੇ ਸੀ ਵੀ ਕੀ ਕਰਨਾ ਚਾਹੁੰਦਾ ਹੈ। ਇਸੇ ਤਰ੍ਹਾਂ ਗੁਰੂ ਜੀ ਨਾ ਉਹਦੇ ਚਿਹਰੇ ਨੂੰ ਪੜ੍ਹਨ ਲੱਗੇ ਆ ਵੀ ਕੀ ਕਰ ਰਿਹਾ ਹੈ। ਸਤਿਗੁਰੂ ਜੀ ਨੇ ਕਾਜ਼ੀ ਵੱਲ ਤੱਕਿਆ ਤੇ ਤੱਕ ਕੇ ਹੱਸ ਪਏ।
ਉਹਨਾਂ ਉਹਨਾਂ ਨੂੰ ਸਾਫ਼ ਦਿਸ ਰਿਹਾ ਸੀ ਕਿ ਕਾਜ਼ੀ ਦਾ ਮਨ ਉੱਥੇ ਹਾਜ਼ਰ ਨਹੀਂ ਸੀ। ਉਹਨਾਂ ਨੇ ਵੇਖਿਆ ਵੀ ਕਾਜ਼ੀ ਨਮਾਜ਼ ਨਮਾਜ਼ ਤੇ ਪੜ੍ਹ ਰਿਹਾ ਹੈ, ਪਰ ਉਹਨਾਂ ਨੇ ਮਨ ਨੂੰ ਪੜ੍ਹਿਆ, ਗੁਰੂ ਸਾਹਿਬ ਜੀ ਨੂੰ ਪਤਾ ਲੱਗਾ ਵੀ ਮਨ ਕਰਕੇ ਨਮਾਜ਼ ਨਹੀਂ ਪੜ੍ਹ ਰਿਹਾ, ਸਿਰਫ ਮੂੰਹ ਦੇ ਵਿੱਚੋਂ ਬੋਲ ਰਿਹਾ ਹੈ, ਠੀਕ ਹੈ। ਮਨ ਤਾਂ ਇਹਦਾ ਹੋਰ ਹੋਰ ਪਾਸੇ ਤੁਰਿਆ ਫਿਰਦਾ ਹੈ। ਇੱਕ ਜਪਜੀ ਸਾਹਿਬ ਦੇ ਵਿੱਚ ਪੰਕਤੀ ਵੀ ਹੈ, ਠੀਕ ਹੈ, ਪੰਕਤੀ ਹੈ ਕਿ ਇਨਸਾਨ ਭਗਤੀ ਕਰਨ ਵਾਸਤੇ ਬੈਠ ਗਿਆ, ਇਹ ਪੰਕਤੀ ਵੀ ਪਹਿਲੀ ਪੌੜੀ ਦੇ ਵਿੱਚ ਹੀ ਹੈ। ਉਹ ਚੁੱਪ ਕਰਕੇ ਬੈਠ ਤਾਂ ਗਿਆ, ਪਰ ਚੁੱਪ ਹੋਣ ਦੇ ਨਾਲ, ਬਾਹਰੀ ਚੁੱਪ ਹੋਣ ਦੇ ਨਾਲ ਉਹਦਾ ਅੰਦਰ ਚੁੱਪ ਨਹੀਂ ਹੋਇਆ। ਕਿਹੜੀ ਪੰਕਤੀ ਭਲਾ?
ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ।
ਸ਼ਾਬਾਸ਼, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ।
ਲਿਵ ਤਾਰ।
ਇਹਦਾ ਮਤਲਬ ਪਤਾ ਕੀ ਆ ਕਿ ਤੁਸੀਂ ਮਤਲਬ ਵੈਸੇ ਮੈਂ ਇੱਕ ਐਗਜ਼ਾਮਪਲ ਦੇਣਾ, ਬੰਦਾ ਗੁਰਦੁਆਰਾ ਸਾਹਿਬ ਗਿਆ ਜਾਂ ਕਿਸੇ ਧਾਰਮਿਕ ਸਥਾਨ ਤੇ ਗਿਆ, ਹੱਥ ਜੋੜ ਲਏ, ਤੇ ਜਿਹੜਾ ਉੱਥੇ ਬੈਠਾ ਸੀ ਉਹਨੂੰ ਕਹਿੰਦਾ ਵੀ ਮੈਂ ਤਾਂ ਰੱਬ ਕੋਲ ਰੱਬ ਕੋਲੋਂ ਭਗਤੀ ਮੰਗਣ ਵਾਸਤੇ ਆਇਆ, ਰੱਬ ਦਾ ਨਾਮ ਮੰਗਣ ਵਾਸਤੇ ਆਇਆ। ਤੇ ਮਤਲਬ ਇਸ ਤਰ੍ਹਾਂ ਅੱਖਾਂ ਮੀਟ ਲੀਆਂ, ਉਹਨੂੰ ਏਦਾਂ ਲੱਗ ਰਿਹਾ ਵੀ ਇਹਦੇ ਵਰਗਾ ਕੋਈ ਵੱਡਾ ਭਗਤ ਨਹੀਂ ਹੈਗਾ, ਠੀਕ ਹੈ। ਪਰ ਮੂੰਹ ਦੇ ਵਿੱਚ ਕੀ ਬੋਲਿਆ? ਰੱਬਾ ਮੈਨੂੰ ਇੰਨੇ ਪੈਸੇ ਦੇਈਂ, ਰੱਬਾ ਮੈਨੂੰ ਇੰਨਾ ਸੋਨਾ ਦੇਈਂ, ਰੱਬਾ ਮੈਨੂੰ ਮੇਰਾ ਏਡਾ ਵੱਡਾ ਘਰ ਬਣ ਜੇ, ਹਨਾ। ਮੂੰਹ ਹਿਲ, ਮਤਲਬ ਕਿ ਬੈਠਾ ਅੱਖਾਂ ਮੀਟ ਕੇ ਹੈ। ਜਿਹੜਾ ਮਨ ਸੀ ਉਹ ਕੀ ਮੰਗ ਰਿਹਾ ਸੀ? ਵੱਡਾ ਘਰ ਮੰਗ ਰਿਹਾ ਸੀ, ਪੈਸਾ ਮੰਗ ਰਿਹਾ ਸੀਗਾ, ਠੀਕ ਹੈ। ਮਨ ਤੇ ਭਗਤੀ ਵਿੱਚ ਹਾਜ਼ਰ ਹੀ ਨਹੀਂ, ਮਨ ਤੇ ਬੜੀ ਦੂਰ ਦੌੜਦਾ ਫਿਰਦਾ ਹੈ। ਅਸੀਂ ਨਾ ਜਿਹੜਾ ਸਾਡਾ ਮਨ ਹੈ ਨਾ, ਇਹਦੀ ਅਸੀਂ ਦੂਰੀ ਨਹੀਂ ਤੈਅ ਕਰ ਸਕਦੇ, ਕਿੱਥੇ ਕਿੱਥੇ ਦੌੜ ਜਾਂਦਾ ਹੈ, ਤੇ ਇਹਨੂੰ ਸਾਹ ਵੀ ਨਹੀਂ ਚੜਦਾ, ਇਹ ਥੱਕਦਾ ਵੀ ਨਹੀਂ ਹੈ। ਤੁਸੀਂ ਥੋੜਾ ਜਿਹਾ ਤੁਰੋਗੇ, ਤੁਸੀਂ ਆਪਣੀ ਦੂਰੀ ਨਾਪੋਗੇ, ਮੈਂ ਇੰਨਾ ਕੁ ਚੱਲ ਸਕਦਾ। ਤੇ ਮਨ ਦਾ ਅਸੀਂ ਆਪਣੇ ਦਾ ਅਨੁਮਾਨ ਨਹੀਂ ਲਾ ਸਕਦੇ। ਕੋਈ ਤੁਹਾਨੂੰ ਪੁੱਛੂਗਾ ਤੁਹਾਡਾ ਮਨ ਇੱਕ ਘੰਟੇ ਵਿੱਚ ਕਿੰਨਾ ਸਫ਼ਰ ਤੈਅ ਕਰਦਾ ਹੈ, ਸਮਝ ਨਹੀਂ ਆਉਣੀ। ਇਹ ਤਾਂ ਇੱਕ ਮਿੰਟ ਦੇ ਵਿੱਚ ਹੀ ਆ ਕੈਨੇਡਾ ਆਸਟ੍ਰੇਲੀਆ ਘੁੰਮ ਆਉਂਦਾ, ਹਨਾ। ਅਸੀਂ ਕਦੇ ਉਹ ਸ਼ਹਿਰ ਵੇਖਿਆ ਵੀ ਨਹੀਂ ਹੁੰਦਾ, ਸਾਡਾ ਮਨ ਉਹ ਇਮੇਜ ਆਪ ਹੀ ਤਿਆਰ ਕਰ ਲੈਂਦਾ ਹੈ। ਜੇ ਕਿਸੇ ਨੇ ਕਹਿ ਦਿੱਤਾ ਫਲਾਣੇ ਸ਼ਹਿਰ ਵਿੱਚ ਨਾ ਨਦੀਆਂ ਜਿਹੜੀਆਂ, ਬੀਚ ਜਿਹੜੇ ਆ ਬੜੇ ਸੋਹਣੇ ਆ, ਅਸੀਂ ਆਪਣੇ ਅੰਦਰ ਆਪੇ ਬੀਚ ਤਿਆਰ ਕਰ ਲੈਂਦੇ ਆ, ਕੈਨੇਡਾ ਦੇ ਬੀਚ, ਕੈਨੇਡਾ ਦੀਆਂ ਨਦੀਆਂ, ਨਹਿਰਾਂ, ਠੀਕ ਹੈ। ਅਸੀਂ ਆਪਦੇ ਮਨ 'ਚ ਆਪੇ ਹੀ ਬਣਾ ਲਿਆ ਹੈ। ਜਿਹੜੇ ਨੇ ਕਦੇ ਵਿਚਾਰੇ ਨੇ ਜਹਾਜ਼ ਚੜ੍ਹ ਕੇ ਵੀ ਨਹੀਂ ਵੇਖਿਆ, ਉਹਦੇ ਮਨ ਵਿੱਚ ਵੀ ਜਹਾਜ਼ ਬਣ ਜਾਂਦਾ ਵੀ ਐਦਾਂ ਚੜ੍ਹਦੇ ਹੋਣਗੇ ਤਾਂ ਐਦਾਂ ਉਤਰਦੇ ਹੋਣਗੇ, ਠੀਕ ਹੈ, ਠੀਕ ਹੈ। ਮਨ ਸਾਡਾ ਏਦਾਂ ਵੀ ਇਹ ਮਤਲਬ ਵਿਚਾਰਾਂ ਦਾ ਸੰਕਲਪ ਹੈ, ਇਹਦੇ ਅੰਦਰ ਮਾੜੀਆਂ ਚੰਗੀਆਂ ਉੱਚੀਆਂ ਨੀਵੀਆਂ ਵਿਚਾਰਾਂ ਚੱਲਦੀਆਂ ਰਹਿੰਦੀਆਂ। ਪਰ ਸਭ ਤੋਂ ਵੱਡਾ ਪੰਛੀ ਹੈ, ਸਭ ਤੋਂ ਤੇਜ਼ ਦੌੜਨ ਵਾਲਾ ਤੇ ਸਭ ਤੋਂ ਵੱਡੀ ਉਡਾਰੀ ਲਾਉਣ ਵਾਲਾ ਤਾਂ ਸਾਡਾ ਮਨ ਹੈ। ਪਤਾ ਨਹੀਂ ਕਿੱਥੇ ਕਿੱਥੇ ਦੌੜ ਆਉਂਦਾ ਹੈ, ਠੀਕ ਹੈ। ਇਸ ਕਰਕੇ ਤੁਸੀਂ ਘਰ ਦੇ ਵਿੱਚ ਬੈਠੇ ਹੋਵੋਗੇ, ਮਤਲਬ ਸੇਮ ਪੋਜੀਸ਼ਨ ਆ। ਜੇਕਰ ਤੁਸੀਂ ਸਕੂਲ ਦੀ ਪੜ੍ਹਾਈ ਕਰਨ ਲੱਗੇ ਹੋ, ਤੁਹਾਡਾ ਕੱਲ ਨੂੰ ਐਗਜ਼ਾਮ ਆ, ਤੁਸੀਂ ਸਾਹਮਣੇ ਕਿਤਾਬ ਤਾਂ ਖੋਲ ਲਈ ਆ, ਠੀਕ ਹੈ, ਐਦਾਂ ਕਰ ਰਹੇ ਹੋ, ਕਰ ਰਹੇ ਹੋ। ਹੁਣ ਮੈਨੂੰ ਐਂ ਦੱਸੋ, ਪੇਪਰ ਵਿੱਚੋਂ, ਐਗਜ਼ਾਮ ਵਿੱਚੋਂ ਨੰਬਰ ਕਿਸ ਤੇ ਵਧੀਆ ਆਉਣਗੇ, ਜਿੰਨੇ ਸਿਰਫ ਅੱਖਾਂ ਨਾਲ ਪੜ੍ਹਿਆ ਹੋਏਗਾ ਜਾਂ ਮਨ ਲਾ ਕੇ ਪੜ੍ਹਿਆ ਹੋਏਗਾ? ਠੀਕ ਹੈ। ਮਨ ਤਾਂ ਸਾਡਾ, ਮੇਰੇ ਅੱਗੇ ਕਿਤਾਬ ਖੁੱਲੀ ਹੋਈ ਹੈ, ਕਈ ਬੱਚੇ ਇਦਾਂ ਦੇ ਹੁੰਦੇ ਆ ਨਾ, ਮਤਲਬ ਆਹ ਕਿਤਾਬ ਹੈ ਤੇ ਆਹ ਹੱਥ ਵਿੱਚ ਫੋਨ ਹੈ। ਜਦੋਂ ਤਾਂ ਮੰਮੀ ਪਾਪਾ ਸਾਹਮਣੇ ਆਏ, ਕਿਤਾਬ ਉੱਪਰ ਹੋ ਗਈ, ਹਨਾ? ਜਦੋਂ ਮੰਮੀ ਪਾਪਾ ਪਾਸੇ ਗਏ, ਫੋਨ ਉੱਪਰ ਹੋ ਗਿਆ, ਠੀਕ ਹੈ। ਤੇ ਮਾਤਾ ਪਿਤਾ ਬਾਹਰ ਕੰਮ ਕਰ ਰਹੇ ਆ, ਉਹ ਅੰਦਰ ਆਉਂਦੇ ਆ, ਝਟਕ ਬਾਅਦ ਪਾਣੀ ਰੱਖ ਗਏ, ਮੇਰਾ ਬੱਚਾ ਪੜ੍ਹ ਰਿਹਾ ਹੈ। ਫਿਰ ਆਏ, ਪਾਣੀ ਤੋਂ ਬਾਅਦ ਕੁਝ ਹੋਰ ਰੱਖ ਕੇ, ਮੇਰਾ ਬੱਚਾ ਪੜ੍ਹ ਰਿਹਾ ਹੈ। ਹਰ ਇੱਕ ਡਿਮਾਂਡ ਅੰਦਰ ਬੈਠੇ ਦੀ ਪੂਰੀ ਕੀਤੀ ਜਾ ਰਹੀ ਹੈ, ਪਰ ਸਾਡਾ ਮਨ ਇਸ ਕਿਤਾਬ ਵਿੱਚ ਨਹੀਂ ਹੈ। ਸਾਡਾ ਮਨ ਕਿੰਦੇ ਵਿੱਚ ਹੈ? ਤੇ ਕੱਲ ਨੂੰ ਸਾਡਾ ਐਗਜ਼ਾਮ ਹੈ ਤੇ ਅੱਜ ਸਾਡਾ ਮਨ ਤਿਆਰੀ ਕਿਹਦੀ ਕਰ ਰਿਹਾ ਹੈ? ਫੋਨ ਦੀ ਤਿਆਰੀ ਕਰ ਰਿਹਾ ਹੈ, ਠੀਕ ਹੈ। ਫਿਰ ਸਾਡਾ ਕੋਈ ਟੀਚਰ ਕਹਿ ਦੇ, ਕੋਈ ਸਕੂਲ ਵਾਲਿਆਂ ਨੇ ਕਹਿ ਦਿੱਤਾ ਤੁਹਾਡਾ ਉੱਥੇ ਟੂਰ ਲੈ ਕੇ ਜਾਣਾ ਹੈ, ਅਜੇ ਟੂਰ ਦਾ ਨਾਮ ਹੀ ਲਿਆ ਹੈ ਸਕੂਲ ਵਾਲਿਆਂ ਨੇ, ਜਾਂ ਸਕੂਲ ਵਾਲਿਆਂ ਨੇ ਕਿਹਾ ਤੁਹਾਨੂੰ ਤੀਰਥ ਸਥਾਨਾਂ ਤੇ ਨਾ ਲੈ ਕੇ ਜਾਣਾ ਆ, ਦਰਸ਼ਨ ਕਰਾ ਕੇ ਲਿਆਉਣੇ, ਅਜੇ ਉਹਨਾਂ ਨੇ ਨਾਮ ਹੀ ਲਿਆ। ਸਾਡੇ ਮਨ ਨੇ ਆਪਣੇ ਅੰਦਰ ਬਣਾਉਣਾ ਵੀ ਸ਼ੁਰੂ ਕਰਤਾ, ਏਦਾਂ ਏਦਾਂ ਜਾਵਾਂਗੇ, ਹਨਾ, ਉੱਥੇ ਆ ਹੋਏਗਾ, ਏਦਾਂ ਹੋਏਗਾ। ਮਤਲਬ ਕਿ ਕਿਸੇ ਕੰਮ ਦੇ ਵਿੱਚ ਵੀ ਸਾਡੇ ਮਨ ਦਾ ਹੋਣਾ ਬਹੁਤ ਜ਼ਰੂਰੀ ਆ ਜੇ ਅਸੀਂ ਸਫਲ ਹੋਣਾ ਚਾਹੁੰਦੇ ਆ ਤਾਂ। ਪਰ ਸਾਡਾ ਮਨ ਬਹੁਤ ਦੂਰੀਆਂ ਉਡਾਰੀਆਂ ਲਾ ਜਾਂਦਾ। ਤੁਸੀਂ ਇੱਥੇ ਬੈਠੇ ਹੋਏ ਹੋ, ਪਰ ਪਤਾ ਨਹੀਂ ਮਨ ਕਿੱਥੇ ਕਿੱਥੇ ਹੋਏਗਾ। ਮੈਂ ਹੁਣੇ ਮਾੜਾ ਜਿਹਾ ਕਹਿ ਦਿੱਤਾ ਵੀ ਕਿੰਨੀ ਤਰੀਕ ਨੂੰ ਤੁਹਾਡਾ ਪੇਪਰ ਹੈ, ਕਿੰਨੀ ਤਰੀਕ ਨੂੰ, ਤੁਸੀਂ ਆਪਣੇ ਆਪਣੇ ਸੈਂਟਰ ਵਿੱਚ ਵੀ ਪਹੁੰਚ ਜਾਣਾ ਹੁਣੇ ਵੀ ਉੱਥੇ ਇਦਾਂ ਪੇਪਰ ਹੁੰਦਾ, ਇਦਾਂ ਹੁੰਦਾ, ਹਨਾ। ਇਹਦਾ ਮਤਲਬ ਹੈ ਮਨ ਦੀ ਕੋਈ ਦੂਰੀ ਨਾਪੀ ਨਹੀਂ ਜਾਂਦੀ, ਕੋਈ ਤੈਅ ਨਹੀਂ ਕੀਤੀ ਜਾਂਦੀ, ਦੌੜਦਾ ਬਹੁਤ ਜ਼ਿਆਦਾ ਹੈ, ਠੀਕ ਹੈ। ਕਿਉਂਕਿ ਭਗਤ ਕਬੀਰ ਜੀ ਨੇ ਵੀ ਕਿਹਾ ਸੀ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਾਹ ਦਿਸ਼ ਜਾਏ, ਠੀਕ ਹੈ। ਇਹਦਾ ਮਤਲਬ ਪੰਛੀ ਵਰਗਾ ਹੈ। ਪਰ ਮੈਂ ਸੋਚਦਾ ਹੁੰਨਾ ਨਾ, ਪੰਛੀ ਉੱਡਿਆ ਤੇ ਕੁਛ ਦੇਰ ਉੱਡਿਆ, ਆਪਣੇ ਆਲਣੇ ਵਿੱਚ ਆ ਕੇ ਬੈਠ ਗਿਆ, ਤੇ ਜਿਹੜਾ ਸਾਡਾ ਮਨ ਆ ਇਹ ਸਾਡੇ ਅੰਦਰੋਂ ਉੱਡਦਾ ਹੈ ਤੇ ਇਹਨੂੰ ਤੇ ਅੰਦਰ ਆਲਣੇ ਵਿੱਚ ਵਾਪਸ ਆਉਣ ਦਾ ਕਈ ਵਾਰੀ ਟਾਈਮ ਹੀ ਨਹੀਂ ਮਿਲਦਾ, ਪਤਾ ਨਹੀਂ ਕਿੰਨੀ ਕੁ ਦੂਰ ਉੱਡ ਜਾਂਦਾ, ਠੀਕ ਹੈ। ਹੁਣ ਆਪਾਂ ਇਹ ਚੀਜ਼ ਸਮਝ ਰਹੇ ਸੀ, ਗੁਰੂ ਨਾਨਕ ਸਾਹਿਬ ਜੀ ਨੇ ਵੇਖਿਆ ਕਾਜੀ ਨਮਾਜ਼ ਪੜ੍ਹ ਰਿਹਾ ਹੈ, ਕਾਜੀ ਵੱਲ ਤੱਕਿਆ, ਤੱਕ ਕੇ ਹੱਸ ਪਏ। ਉਹਨਾਂ ਨੂੰ ਸਾਫ਼ ਦਿਸ ਰਿਹਾ ਸੀ ਕਿ ਕਾਜੀ ਦਾ ਮਨ ਉੱਥੇ ਹਾਜ਼ਰ
ਨਹੀਂ ਹੈ।
ਕਾਜੀ ਸਰੀਰ ਕਰਕੇ ਤੇ ਨਮਾਜ਼ ਪੜ੍ਹ ਰਿਹਾ, ਪਰ ਕਾਜੀ ਦਾ ਮਨ ਉੱਥੇ ਹਾਜ਼ਰ
ਨਹੀਂ ਹੈ।
ਸਾਡੇ ਵਿੱਚੋਂ ਵੀ ਬੜੇ ਐਸੇ ਆ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਕਥਾ ਹੋ ਰਹੀ ਹੋਏ, ਕੀਰਤਨ ਹੋ ਰਿਹਾ ਹੋਵੇ, ਠੀਕ ਹੈ, ਅਸੀਂ ਅੰਦਰ ਮੱਥਾ ਟੇਕਿਆ, ਬੈਠੇ, ਧਿਆਨ ਬਾਹਰ ਹੈ, ਭੱਜ ਕੇ ਆਏ, ਉੱਥੇ ਸੇਵਾ ਚੱਲ ਰਹੀ ਹੈ, ਸਾਡਾ ਧਿਆਨ ਕਿਤੇ ਹੋਰ ਹੈ, ਠੀਕ ਹੈ। ਇਹ ਇਕੱਲੀ ਤੁਹਾਡੀ ਗੱਲ ਨਹੀਂ ਹੈ, ਸਾਰੀ ਦੁਨੀਆ ਦੀ ਮੈਂ ਗੱਲ ਕਰ ਰਿਹਾ, ਬਹੁਤ ਐਸੇ ਮਿਲ ਜਾਂਦੇ ਆ ਨਾ, ਕਿਤੇ ਵੀ ਜਾਓ ਤਾਂ। ਮਤਲਬ ਇਹ ਹੈ ਵੀ ਮਨ ਜੋ ਕਹੂਗਾ ਨਾ, ਇੱਕ ਤੁਸੀਂ ਹੋਰ ਕਈ ਵਾਰੀ ਸੋਚਿਆ ਹੋਣਾ, ਅੱਜ ਘਰ ਦੇ ਵਿੱਚ ਕੁਝ ਖਾਣ ਲਈ ਬਣਿਆ, ਬੜੇ ਚਾਅ ਨਾਲ ਸਾਡੀ ਮਾਤਾ ਨੇ ਬਣਾਇਆ, ਪੁੱਤ ਆਹ ਖਾ ਲਓ। ਜੇ ਸਾਡਾ ਜੀ ਨਹੀਂ ਕਰ ਰਿਹਾ, ਸਾਡਾ ਅੱਗੋਂ ਭਲਾ ਜਵਾਬ ਕੀ ਹੁੰਦਾ ਵੀ ਮੇਰਾ ਮਨ ਹੁਣ ਮਨ ਨਹੀਂ ਕਰਦਾ, ਹਨਾ, ਮਨ ਨਹੀਂ ਕਰ ਰਿਹਾ।
ਨਹੀਂ ਕਰਦਾ।
ਜੇ ਆਹ ਕੰਮ ਕਰ ਦੋ ਪੁੱਤਰ, ਮਾਂ ਬਹੁਤ ਥੱਕੀ ਹੈ, ਬਾਪੂ ਥੱਕਿਆ, ਉਹਨੇ ਕਿਹਾ ਕੰਮ, ਮੇਰਾ ਮਨ ਉਲਟਾ ਸਾਨੂੰ ਕੀ ਕਰਨਾ ਚਾਹੀਦਾ ਸੀ ਵੀ ਵੇਖਣਾ ਚਾਹੀਦਾ ਸੀ ਮੰਮੀ ਥੱਕੀ ਹੈ, ਪਾਪਾ ਥੱਕੇ ਆ, ਮਨ ਨੂੰ ਧੱਕੇ ਨਾ ਲਾਓ ਵੀ ਇਹਨਾਂ ਦੀ ਹੈਲਪ ਕਰੋ, ਹਨਾ।
ਨਹੀਂ।
ਮਾਂ ਨੇ ਘੰਟਾ ਲਾ ਕੇ ਕੁਛ ਬਣਾਇਆ, ਕੱਟਿਆ, ਫਿਰ ਬਣਾਇਆ, ਫਿਰ ਸਾਡੇ ਅੱਗੇ ਲਿਆ ਕੇ ਪਲੋਸਿਆ। ਅਸੀਂ ਸਿਰਫ ਇੰਨਾ ਕਹਿਤਾ ਮੇਰਾ ਮਨ ਨਹੀਂ ਕਰਦਾ, ਠੀਕ ਹੈ, ਅਸੀਂ ਤਾਂ ਇੰਨੀ ਗੱਲ ਦਾ ਜਵਾਬ ਦੇਤਾ। ਹੁਣ ਸਾਡੇ ਮਨ ਨੇ ਤਾਂ ਜਵਾਬ ਦੇਤਾ ਤੇ ਸਾਡੀ ਮਾਂ ਨੂੰ ਅਸੀਂ ਫਿਰ ਫਾਹੇ ਲਾਤਾ, ਉਹ ਫਿਰ ਕੁਛ ਹੋਰ ਬਣਾ ਰਹੀ ਵੀ ਮੇਰਾ ਬੱਚਾ ਕੀ ਖਾਏਗਾ। ਉਲਟਾ ਅਸੀਂ ਆਪਣੇ ਮਨ ਨੂੰ ਮਨਾਉਣਾ ਸੀ, ਅਸੀਂ ਆਪਣੇ ਮਨ ਨੂੰ ਨਾ ਮਾੜੀਆਂ ਚੀਜ਼ਾਂ ਵੱਲੋਂ ਹਟਾਉਣਾ ਹੈ ਤੇ ਚੰਗੀਆਂ ਚੀਜ਼ਾਂ ਵੱਲ ਅਸੀਂ ਲਾਉਣਾ ਹੈ। ਜਾਗੋ ਚੱਲ ਰਹੀ ਹੋਵੇ, ਡੀਜੇ ਚੱਲ ਰਹੇ ਹੋਣ, ਠੀਕ ਹੈ, ਤੁਸੀਂ ਕਿਸੇ ਫੰਕਸ਼ਨ ਤੇ ਗਏ ਹੋ, ਸੱਚੋ ਸੱਚ ਦੱਸਿਓ, ਕਦੇ ਕਿਸੇ ਬੱਚੇ ਨੇ ਆਖਿਆ ਵੀ ਮੇਰਾ ਤਾਂ ਨਹੀਂ ਮਨ ਕਰਦਾ ਮੈਂ ਡੀਜਿਆਂ ਦੇ ਸਾਹਮਣੇ ਬੈਠਾ ਰਵਾਂ, ਇੱਥੇ ਸਾਰੇ ਨੱਚ ਰਹੇ, ਮੇਰਾ ਤਾਂ ਨਹੀਂ ਮਨ ਕਰਦਾ ਕਿ ਮੈਂ ਤਾਂ ਹੁਣ ਇਹਨਾਂ ਨੂੰ ਵੇਖਣਾ ਹੀ ਨਹੀਂ, ਮੈਂ ਤਾਂ ਅੱਖਾਂ ਬੰਦ ਕਰ ਲਵਾਂ, ਠੀਕ ਹੈ। ਪੈਲਸ 'ਚ ਗਏ ਆ, ਸਟੇਜ ਤੇ ਨੱਚ ਰਹੇ ਆ, ਆਰਕੈਸਟਰਾ ਨੱਚ ਰਹੀ ਹੈ, ਪਰਿਵਾਰ ਵਾਲੇ ਨੱਚ ਰਹੇ ਆ, ਤੇ ਬਹੁਤ ਘੱਟ ਇਨਸਾਨ ਹੋਣਗੇ ਜਿਹੜੇ ਕੁਰਸੀ ਲੈ ਕੇ ਪੈਲਸ ਦੇ ਮਤਲਬ ਅੰਦਰ ਤੋਂ ਬਾਹਰ ਬਹਿ ਜਾਂਦੇ ਆ ਵੀ ਮੈਂ ਨਹੀਂ, ਮੈਂ ਤਾਂ ਨਹੀਂ ਇਹ ਵੇਖਣਾਗਾ, ਤੇ ਦਿਮਾਗ ਖਰਾਬ ਕਰਨ ਵਾਲਾ ਹੀ ਆ, ਇੱਥੇ ਕਿਹੜਾ ਕੁਛ ਚੰਗਾ ਚੱਲ ਰਿਹਾ, ਠੀਕ ਹੈ। ਤੇ ਨਹੀਂ ਤਾਂ ਸਾਡਾ ਮਨ ਟੀਵੀ ਤੇ ਲੱਗਿਆ ਹੋਇਆ ਹੈ, ਨਾਟਕਾਂ ਦੀ ਖੁਰਾਕ ਤੇ ਲੱਗਿਆ ਹੋਇਆ। ਅਸੀਂ ਆਪਣਾ ਮਨ ਏਦਾਂ ਦੀ ਖੁਰਾਕ ਤੇ ਲਾ ਲਿਆ। ਜਿਹੜੀ ਚੀਜ਼ ਤੇ ਸਾਡਾ ਮਨ ਲੱਗਾ ਹੋਊਗਾ ਨਾ, ਉਹ ਖੁਰਾਕ ਮੰਗੂਗਾ। ਇਹ ਤੁਸੀਂ ਹਮੇਸ਼ਾ ਸੋਚ ਕੇ ਵੇਖਿਓ, ਬੱਚਾ ਬਿਮਾਰ ਹੈ ਜਾਂ ਅਸੀਂ ਬਿਮਾਰ ਆ ਨਾ, ਅਸੀਂ ਦਵਾਈ ਤੇ ਆਪਣਾ ਮਨ ਲਾਇਆ, ਸਵੇਰੇ ਆ ਮੈਡੀਸਿਨ ਲੈਣੀ ਸ਼ਾਮ ਨੂੰ, ਠੀਕ ਹੈ, ਸਾਡੀ ਖੁਰਾਕ ਬਣ ਗਈ। ਹੁਣ ਸਾਨੂੰ ਕੀ ਹੈ ਵੀ ਜੇ ਆ ਗੋਲੀ ਨਹੀਂ ਲਈ ਤਾਂ ਅੱਜ ਤੁਰਿਆ ਨਹੀਂ ਜਾਣਾ, ਖੁਰਾਕ ਬਣ ਗਈ, ਹਨਾ। ਕਈ ਜਿਹੜੇ ਪਹਿਲਵਾਨ ਨੇ ਉਹਨਾਂ ਨੇ ਆਪਣੀ ਖੁਰਾਕ ਉਦਾਂ ਦੀ ਬਣਾ ਲਈ ਆ, ਖਾਵਾਂਗੇ ਤਾਂ ਖੇਡ ਸਕਾਂਗੇ, ਠੀਕ ਹੈ। ਜਿਵੇਂ ਜਾਂ ਹਰੇਕ ਦੀ ਆਪੋ ਆਪਣੀ ਖੁਰਾਕ ਬਣ ਗਈ, ਕਿਸੇ ਦੀ ਸਿਹਤ ਨੂੰ ਲੈ ਕੇ ਕਿਸੇ ਨੂੰ ਕੁਛ। ਇੱਕ ਅਸੀਂ ਆਪਣੇ ਮਨ ਦੀ ਖੁਰਾਕ ਬਣਾ ਲਈ, ਦੁਨਿਆਵੀ ਨਾਟਕ, ਠੀਕ ਹੈ, ਦੁਨੀਆ ਦੇ ਰੰਗ ਤਮਾਸ਼ੇ। ਹੁਣ ਮਤਲਬ ਕਿ ਮੈਂ ਮਨ ਦੇ ਕਨਸੈਪਟ ਤੇ ਚੱਲ ਰਿਹਾ। ਅੱਜ ਸੋਮਵਾਰ ਕੋਈ ਸੀਰੀਅਲ ਆਇਆ, ਉਹਨੇ ਅਗਲੇ ਸੋਮਵਾਰ ਆਉਣਾ ਹਫ਼ਤੇ ਬਾਅਦ, ਠੀਕ ਹੈ, ਅਸੀਂ ਮਨ ਨਾਲ ਉਹਨੂੰ ਵੇਖ ਰਹੇ, ਅਸੀਂ ਰੋਟੀ ਵੀ ਛੱਡ ਦਾਂਗੇ, ਪੜ੍ਹਾਈ ਵੀ ਛੱਡ ਦਾਂਗੇ ਉਸ ਨਾਟਕ ਪਿੱਛੇ। ਆ ਕੇ ਅਸੀਂ ਅੱਜ ਵੇਖਣਾ ਸ਼ੁਰੂ ਕਰ ਦਿੱਤਾ। ਜਦੋਂ ਨਾਟਕ ਵੇਖਦਿਆਂ ਵੇਖਦੇ ਜਦੋਂ ਨਾਟਕ ਦਾ ਐਂਡ ਹੋਣ ਵਾਲਾ ਸੀਗਾ ਨਾ, ਐਂਡ ਹੋਣ ਵਾਲਾ ਸੀ, ਖਾਸ ਪਰਿਵਾਰ ਦੇ ਮੈਂਬਰ ਵਿੱਚੋਂ ਇੱਕ ਨੇ ਪਿਸਤੌਲ ਚੁੱਕਿਆ, ਦੂਸਰੇ ਨੂੰ ਗੋਲੀ ਮਾਰਨ ਲੱਗਿਆ, ਪਰ ਗੋਲੀ ਵੱਜੀ ਨਹੀਂ ਤੇ ਸੀਰੀਅਲ ਖਤਮ ਹੋ ਗਿਆ। ਹੋ ਗਿਆ। ਅੱਠ ਦਿਨ ਤੁਹਾਡਾ ਮਨ ਪਤਾ ਕੀ ਸੋਚੂਗਾ, ਪਤਾ ਨਹੀਂ ਵੱਜੀ ਹੋਊਗੀ ਕਿ ਨਹੀਂ, ਪਤਾ ਨਹੀਂ ਕਿਸੇ ਨੇ ਖੋਹ ਨਾ ਲਈ ਹੋਏਗੀ, ਹਨਾ। ਸੋਚਾਂਗੇ ਨਾ। ਕੋਈ ਵੀ ਸੀਰੀਅਲ ਜਮਾਂ ਐਂਡ ਤੇ ਆਣ ਕੇ ਉਹ ਖਤਮ ਵੀ ਐਂਡ ਤੇ ਆਣ ਕੇ ਕਰਦੇ ਆ ਵੀ ਇਹਨਾਂ ਨੂੰ ਨੈਕਸਟ ਟਾਈਮ ਵੇਖਣ ਵਾਸਤੇ ਅੰਦਰ ਨਾ ਉਤਸ਼ਾਹ ਹੋਏਗਾ ਵੀ ਅਸੀਂ ਵੇਖਣਾ ਹੈ, ਠੀਕ ਹੈ। ਉਹ ਏਦਾਂ ਕਰਕੇ ਚੱਲਣਗੇ ਵੀ ਇਹਨਾਂ ਨੇ ਫਿਰ ਇਹ ਖੁਸ਼ੀ ਨਾਲ ਵੇਖਣਗੇ ਨੈਕਸਟ ਟਾਈਮ। ਤੇ ਅਸੀਂ ਫਿਰ ਕੀ ਕਰਦੇ ਹਾਂ, ਸਾਡਾ ਧਿਆਨ ਫਿਰ ਉੱਥੇ ਇਦਾਂ ਦਾ ਟਿਕ ਜਾਂਦਾ ਹੈ ਵੀ ਹੁਣ ਇਹ ਅਗਲੇ ਸੋਮਵਾਰ ਵਿਖਾਇਆ ਜਾਣਾ ਹੈ, ਪਤਾ ਨਹੀਂ ਵੱਜੂ ਕਿ ਨਾ ਵੱਜੂ। ਅਗਲੇ ਅਗਲਾ ਸੋਮਵਾਰ ਆਇਆ ਭਾਈ, ਦੇਖਦਿਆਂ ਦੇਖਦਿਆਂ ਜਿੰਨੇ ਨੂੰ ਗੋਲੀ ਵੱਜਣ ਦਾ ਟਾਈਮ ਆਇਆ, ਲਾਈਟ ਚਲੇਗੀ, ਸਾਡਾ ਤੇ ਸਾਰਾ ਪਲਾਨ ਹੀ ਵਿਗੜ ਗਿਆ। ਹੁਣ ਉਹ ਤਾਂ ਸੀਰੀਅਲ ਲੰਘ ਗਿਆ, ਹੁਣ ਬੜੇ ਅਸੀਂ ਤੰਗ ਹੋਵਾਂਗੇ ਵੀ ਵੇਖਣਾ ਕਿੱਥੋਂ ਸੀ ਵੀ ਗੋਲੀ ਵੱਜੀ ਕਿ ਨਹੀਂ। ਫਿਰ ਜਾ ਕੇ ਅਗਲੇ ਸੋਮਵਾਰ ਪਤਾ ਲੱਗਣਾ ਹੈ ਵੀ ਹਾਂ ਨਹੀਂ ਸੀ ਵੱਜੀ, ਤਾਂ ਹੀ ਜਿਉਂਦਾ ਫਿਰਦਾ ਹੈ, ਹਨਾ। ਮਨ ਨੇ ਮਤਲਬ ਇਦਾਂ ਦੀ ਖੁਰਾਕ ਬਣਾ ਲਈ, ਪਰ ਸਾਡੇ ਮਨ ਨੂੰ ਇਹ ਖੁਰਾਕ ਬਣਾਉਣੀ ਨਹੀਂ ਚਾਹੀਦੀ। ਹਾਂਜੀ, ਮੁਸਲਮਾਨੀ ਰਾਜ ਸੀ, ਉਹਨਾਂ ਦਾ ਹੀ ਧਰਮ ਸਥਾਨ ਸੀ ਜਿੱਥੇ ਨਮਾਜ਼ ਨੂੰ ਪੜ੍ਹਿਆ ਜਾ ਰਿਹਾ ਸੀ। ਉਹ ਕਿੰਨਾਂ ਦਾ ਸਥਾਨ ਸੀ?
ਮੁਸਲਮਾਨਾਂ ਦਾ।
ਹਾਂ, ਉਹ ਮੁਸਲਮਾਨਾਂ ਦਾ ਸਥਾਨ ਸੀ ਜਿੱਥੇ ਨਮਾਜ਼ ਪੜ੍ਹੀ ਜਾ ਰਹੀ ਸੀ। ਠੀਕ ਹੈ ਜੀ। ਇਸ ਤੋਂ ਬਾਅਦ ਕੀ ਹੋਇਆ, ਸਭ ਦੇ ਅੱਗੇ ਖਲੋ ਕੇ ਕਾਜੀ ਅਹ ਸੁਲਤਾਨਪੁਰ ਦਾ ਸਭ ਤੋਂ ਵੱਡਾ ਹਾਕਮ ਉੱਥੇ ਹਾਜ਼ਰ ਸੀ। ਸੁਲਤਾਨਪੁਰ ਦਾ ਸਭ ਤੋਂ ਵੱਡਾ ਜਿਹੜਾ ਹਾਕਮ ਸੀ ਨਾ, ਉਹ ਵੀ ਉੱਥੇ ਹਾਜ਼ਰ ਸੀਗਾ। ਵੱਡਾ ਕਾਜੀ ਸੈਂਕੜੇ ਮੁਸਲਮਾਨਾਂ ਸਮੇਤ ਨਮਾਜ਼ ਵਿੱਚ ਸ਼ਾਮਲ ਸੀ। ਮਤਲਬ ਉਹਨਾਂ ਵੱਲੋਂ ਕਹਿ ਲਓ ਪੂਰਾ, ਜਿਵੇਂ ਆਪਾਂ ਕਹਿੰਦੇ ਵੀ ਆਪਣਾ ਬੜਾ ਵੱਡਾ ਸਮਾਗਮ ਹੈ, ਇਹਦੇ ਵਿੱਚ ਜਥੇਦਾਰ ਵੀ ਪਹੁੰਚੇ ਨੇ, ਸਾਰੇ ਆਏ ਆ, ਠੀਕ ਹੈ, ਉਦਾਂ ਉਹਨਾਂ ਨੇ ਸ਼ਮੂਲੀਅਤ ਕੀਤੀ, ਸਾਰੇ ਇਕੱਠੇ ਹੋਏ ਹੋਏ ਆ। ਇਹ ਗੁਰੂ ਜੀ ਵਰਗੇ ਸੂਰਮੇ ਦਾ ਹੀ ਕੰਮ ਸੀ, ਨਮਾਜ਼ ਪੜ੍ਹਦੇ ਕਾਜੀ ਪਾਸ ਖਲੋ ਕੇ ਉਸ ਦਾ ਪਖੰਡ ਜਾਗਰ ਜੱਗ ਜ਼ਾਹਰ ਕਰ ਦੇਣਾ। ਕੋਈ ਆਮ ਇਨਸਾਨ ਨਹੀਂ ਇਦਾਂ ਕਰ ਸਕਦਾ। ਗੁਰੂ ਨਾਨਕ ਸਾਹਿਬ ਦਾ ਹੀ ਕੰਮ ਸੀ ਵੀ ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖਣਾ। ਗੁਰੂ ਜੀ ਤਾਂ ਸੱਚ ਨੂੰ ਸੱਚ ਕਹਿਣਾ ਜਾਣਦੇ ਸੀ, ਖਰੀ ਖਰੀ ਗੱਲ ਕਹਿ ਦੇਣ ਤੋਂ ਡਰਦੇ ਨਹੀਂ ਸਨ, ਡਰ ਉਹਨਾਂ ਦੇ ਜੀਵਨ ਵਿੱਚ ਹੈ ਹੀ ਨਹੀਂ ਸੀ। ਕਾਜੀ ਕਿਵੇਂ ਸਹਾਰ ਸਕਦਾ ਸੀ ਕਿ ਕੋਈ ਉਸ ਦਾ ਪਾਜ ਜੱਗ ਜ਼ਾਹਰ ਕਰੇ? ਕਾਜੀ ਦੇ ਮਨ 'ਚ ਕੁਝ ਹੋਰ ਸੀ, ਕਾਜੀ ਕਿਵੇਂ ਸੋਚ ਸਕਦਾ ਸੀ ਕਿਸੇ ਨੂੰ ਮੇਰੇ ਬਾਰੇ ਪਤਾ ਲੱਗੇ, ਹਨਾ। ਹੁਣ ਮੇਰੇ ਮਨ 'ਚ ਚੱਲ ਰਿਹਾ ਹੋਵੇ ਵੀ ਮੈਂ ਤਾਂ ਆ ਇਮਤਿਹਾਨ ਇਹਨਾਂ ਦੇ ਹੋਣੇ ਆ, ਮੈਂ ਇਹਨਾਂ ਨੂੰ ਕੁਛ ਨਹੀਂ ਪੜਾਉਣਾ, ਭਾਵੇਂ ਫੇਲ ਹੋਣ ਤੇ ਭਾਵੇਂ ਪਾਸ ਹੋਣ, ਮੇਰੇ ਮਨ 'ਚ ਚੱਲ ਰਿਹਾ। ਪਰ ਮੈਂ ਸੋਚਦਾ ਵੀ ਤੁਹਾਨੂੰ ਨਾ ਮੇਰੇ ਮਨ ਬਾਰੇ ਪਤਾ ਲੱਗੇ। ਤੁਹਾਡੇ ਮਨ 'ਚ ਕੋਈ ਵੀ ਬੁਰਾ ਚੱਲ ਰਿਹਾ ਹੋਵੇ ਨਾ, ਤੁਸੀਂ ਇਹ ਸੋਚੋ ਕਿ ਦੂਜੇ ਬੰਦੇ ਨੂੰ ਨਾ ਪਤਾ ਲੱਗੇ, ਮੈਂ ਜੋ ਕਰਨਾ ਮੈਂ ਆਪਣਾ ਕਰ ਦੇਵਾਂ, ਹੈਨਾ, ਇਦਾਂ ਹੀ ਹੁੰਦਾ ਨਾ। ਉਸ ਤੋਂ ਬਾਅਦ ਗੁਰੂ ਜੀ ਤਾਂ ਮਤਲਬ ਖਰੀ ਖਰੀ ਗੱਲ ਕਹਿ ਦੇਣ ਤੋਂ ਡਰਦੇ ਨਹੀਂ ਸਨ, ਡਰ ਉਹਨਾਂ ਦੇ ਜੀਵਨ ਵਿੱਚ ਨਹੀਂ ਸੀ। ਕਾਜੀ ਕਿਵੇਂ ਸਹਾਰ ਸਕਦਾ ਸੀ ਕੋਈ ਉਸਦਾ ਪਾਜ ਪਾਜ ਜੋ ਮਤਲਬ ਉਹ ਕਰਨਾ ਚਾਹੁੰਦਾ ਉਹਨੂੰ ਜੱਗ ਜ਼ਾਹਰ ਕਰੇ। ਉਸਨੇ ਨਮਾਜ਼ ਖਤਮ ਹੋਣ ਤੇ ਨਵਾਬ ਅੱਗੇ ਗਿਲਾ ਕੀਤਾ। ਜਦੋਂ ਗੁਰੂ ਜੀ ਨੇ ਪੁੱਛਿਆ, ਗੁਰੂ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਹੁਣ ਗੁਰੂ ਜੀ ਨੂੰ ਉਹਨਾਂ ਨੇ ਸਵਾਲ ਕੀਤਾ ਕਾਜੀ ਨੇ, ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ ਤੇ ਤੁਹਾਡੇ ਹੱਸਣ ਦਾ ਕਾਰਨ ਕੀ ਸੀ? ਠੀਕ ਹੈ, ਤਾਂ ਗੁਰੂ ਜੀ ਨੇ ਉੱਤਰ ਦਿੱਤਾ, ਮੈਂ ਨਮਾਜ਼ ਕਿਸ ਦੇ ਨਾਲ ਪੜ੍ਹਦਾ, ਮੈਂ ਨਮਾਜ਼ ਕਿਸ ਦੇ ਨਾਲ ਪੜ੍ਹਦਾ? ਕਾਜੀ ਸਾਹਿਬ ਮੂੰਹੋਂ ਤਾਂ ਨਮਾਜ਼ ਪੜ੍ਹ ਰਹੇ ਸਨ, ਪਰ ਇਹਨਾਂ ਦਾ ਮਨ ਨਮਾਜ਼ ਵਿੱਚ ਹਾਜ਼ਰ।
ਇਹਨਾਂ ਦਾ ਮਨ ਤਾਂ ਘਰ ਪੁੱਜਾ ਹੋਇਆ ਸੀ, ਕਿਧਰੇ ਨਵਾਂ ਜੰਮਿਆ ਵਛੇਰਾ ਵਿਹੜੇ ਵਿਚਲੀ ਖੂਹੀ ਵਿੱਚ ਨਾ ਡਿੱਗ ਪਵੇ। ਵੀ ਨਮਾਜ਼ ਪੜ੍ਹਨ ਵਾਲੇ ਦਾ ਮਨ ਤਾਂ ਘਰੇ ਫਿਰਦਾ ਸੀ ਵੀ ਘਰੇ ਜਿਹੜਾ ਵਛੇਰਾ ਹੈ ਉਹ ਖੂਹੀ ਵਿੱਚ ਨਾ ਡਿੱਗ ਜਾਵੇ, ਮਨ ਤੇ ਇਹਦਾ ਉੱਥੇ ਹਾਜ਼ਰ ਸੀ। ਇਸ ਕਰਕੇ ਗੁਰੂ ਜੀ ਸਮਝਾ ਰਹੇ ਸਨ ਕਿ ਇਸ ਗੱਲ ਦਾ ਕੀ ਲਾਭ ਹੈ, ਨਿਰੀ ਜੀਭ ਹੀ ਕੋਈ ਲਫ਼ਜ਼ ਪੜ੍ਹੀ ਜਾਏ, ਸਾਡੀ ਜੀਭ ਕੁਛ ਬੋਲੀ ਜਾਏ, ਪਰ ਮਨ ਪ੍ਰਭੂ ਨਾਲ ਜੁੜਿਆ ਤਾਂ ਐਸੀ ਨਮਾਜ਼ ਸੱਚੀ ਕਿਵੇਂ? ਮਨ ਪ੍ਰਭੂ ਨਾਲ ਜੁੜਿਆ ਨਹੀਂ, ਨਮਾਜ਼ ਫਿਰ ਸੱਚੀ ਕਿਵੇਂ ਹੋਈ, ਹੈ ਨਾ? ਇਹ ਗੱਲ ਸਭ ਦੀ ਸਮਝ ਵਿੱਚ ਆ ਗਈ। ਸਾਰੇ ਕਹਿਣ ਲੱਗੇ ਧੰਨ ਗੁਰੂ ਨਾਨਕ, ਧੰਨ ਗੁਰੂ। ਮਤਲਬ ਮੇਰੀ ਜੀਭ ਕਹਿ ਰਹੀ ਆ ਸਾਨੂੰ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ, ਤੇ ਸੱਚ ਮੈਂ ਕਦੇ ਬੋਲਿਆ ਹੀ ਨਹੀਂ, ਠੀਕ ਹੈ। ਨਾਮ ਮੇਰਾ ਮਨਜੀਤ, ਨਾਮ ਦਾ ਮਤਲਬ ਹੈ ਮਨ ਨੂੰ ਜਿੱਤਣ ਵਾਲਾ, ਠੀਕ ਹੈ। ਤੇ ਨਾ ਮੇਰੇ ਅੰਦਰ ਇਹੋ ਜਿਹਾ ਕੁਛ, ਤੇ ਨਾ ਮੈਂ ਕਿਸੇ ਦਾ ਮਨ ਜਿੱਤਣਾ ਚਾਹਣਾ। ਮੈਂ ਤੇ ਹਮੇਸ਼ਾ ਲੜਾਈ ਕਰਦਾ, ਕ੍ਰੋਧ ਗੁੱਸੇ ਵਿੱਚ, ਫਿਰ ਫਾਇਦਾ ਕੀ ਮੇਰਾ ਪੜ੍ਹਨ ਦਾ, ਕੋਈ ਲਾਭ ਨਹੀਂ ਹੈ, ਹਨਾ, ਠੀਕ ਹੈ। ਹੁਣ ਨਾਮ ਰੱਖਿਆ ਹੋਵੇ ਸੱਚ ਕੌਰ, ਸਾਰੇ ਪਿੰਡ ਦੀ ਝੂਠ ਨਹੀਂ ਛੱਡਣੀ, ਠੀਕ ਹੈ। ਮਤਲਬ ਕਿ ਸੁੱਚ ਕੌਰ ਨਾਮ ਆ ਤੇ ਚੁਗਲੀ ਨਿੰਦਿਆ ਕਰਦੇ ਆ, ਸਾਰੇ ਪਿੰਡ ਦੀ ਝੂਠ ਖਾ ਲੈਣੀ ਆ, ਉਹਦਾ ਮਤਲਬ ਨਾਮ ਦਾ ਵੀ ਕੋਈ ਫਾਇਦਾ ਨਹੀਂ। ਮੈਂ ਤੇ ਇਨਸਾਨ ਕਹਿੰਦਾ ਮੈਂ ਤਾਂ ਪਤਾ ਨਹੀਂ ਦਿਨ 'ਚ ਕਿੰਨੀ ਵਾਰ ਗੁਰੂ ਘਰੇ ਜਾਣਾ, ਤੇ ਜਿੰਨੀ ਵਾਰ ਮਰਜ਼ੀ ਜਾਈ ਜਾ, ਗੁਰੂ ਘਰ ਜਾ ਕੇ ਸਿੱਖਿਆ ਕੀ ਹੈ? ਕੋਈ ਕਹਿੰਦਾ ਮੈਂ ਧਾਰਮਿਕ ਸਥਾਨ ਤੇ ਕਿਤੇ ਵੀ ਜਾਣਾ, ਜਾ ਕੇ ਸਿੱਖਿਆ ਕੀ ਹੈ? ਜਾਣ ਦਾ ਮਤਲਬ ਤਾਂ ਸੀ ਜੇ ਕੁਝ ਸਿੱਖਿਆ ਹੁੰਦਾ, ਜੇ ਕੁਝ ਜੀਵਨ ਵਿੱਚ ਆਇਆ ਹੁੰਦਾ। ਪੜ੍ਹਨ ਦਾ ਮਤਲਬ ਵੀ ਤਾਂ ਸੀ। ਤੁਸੀਂ ਵੀ ਇੱਥੇ ਹੁਣ ਮੇਰੇ, ਮੈਂ ਕਈ ਵਾਰੀ ਕੁਛ ਵੀ ਬੋਲਦਾ, ਤੁਸੀਂ ਮੇਰੇ ਮਗਰ ਬੋਲ ਦਿੰਦੇ ਹੋ, ਗੁਰਬਾਣੀ ਬੋਲ ਦਿੰਦੇ ਹੋ। ਜੇ ਤੁਹਾਨੂੰ ਪੁੱਛਿਆ ਜਾਂਦਾ ਸਾਨੂੰ ਹਮੇਸ਼ਾ ਸੱਚ ਬੋਲਣਾ ਚਾਹੀਦਾ, ਤੁਸੀਂ ਕਹਿੰਦੇ ਹੋ ਹਾਂ। ਸਾਨੂੰ ਹਮੇਸ਼ਾ ਲੜਨਾ ਨਹੀਂ ਚਾਹੀਦਾ, ਤੁਸੀਂ ਕਹਿੰਦੇ ਹੋ ਹਾਂ। ਪਰ ਮੂੰਹ ਨੇ ਬੋਲਤਾ, ਪਰ ਮਨ ਨੇ ਤਾਂ ਕਿਹਾ ਨਹੀਂ। ਮਨ ਤਾਂ ਝਟਕ ਬਾਅਦ ਕਹਿੰਦਾ ਵੀ ਹਾਂ, ਸਾਹਮਣੇ ਵਾਲੇ ਦੇ ਹੱਥ ਵਿੱਚ ਜੇ ਡੰਡਾ ਹੈ ਤੇ ਮੈਂ ਇਸ ਤੋਂ ਵੀ ਤਕੜਾ ਡੰਡਾ ਲੱਭ ਕੇ ਲਿਆਵਾਂ ਇਹਦੇ ਨਾਲ ਮੁਕਾਬਲਾ ਕਰਨ ਵਾਸਤੇ। ਮਨ ਕਹਿੰਦਾ। ਸਿੱਖਿਆ ਸੱਚੀ ਭਗਤੀ ਤਾਂ ਹੀ ਸਮਝੀ ਜਾ ਸਕਦੀ ਜੇ ਮਨ ਕੀਤੇ ਕੀਤੇ ਜਾ ਰਹੇ ਪਾਠ ਦੇ ਅਰਥਾਂ ਵਿੱਚ ਜੁੜਿਆ ਹੋਏ। ਜੇ ਮਨ ਜੁੜਿਆ ਨਾ, ਕਿਸੇ ਵੀ ਕੰਮ ਵਿੱਚ ਲਾ ਲਓ, ਤਾਂ ਹੀ ਉਹ ਕੰਮ ਸੱਚਾ ਹੈ, ਤਾਂ ਹੀ ਕੰਮ ਉਹ ਸਿਰੇ ਲੱਗ ਸਕਦਾ ਹੈ। ਜੇ ਹੁਣ ਮੂੰਹ ਦੇ ਵਿੱਚੋਂ ਕਹਿ ਰਹੇ ਆ ਸਾਡੇ ਬੋਰਡ ਦੇ ਐਗਜ਼ਾਮ ਨੇ, ਬੋਰਡ ਦੇ ਐਗਜ਼ਾਮ ਨੇ, ਮੈਂ ਤਾਂ ਪਾਸ ਹੋਣਾ ਹੈ, ਮੈਂ ਤਾਂ ਪਾਸ ਹੋਣਾ ਹੈ, ਪੜ੍ਹਾਉਣ ਵਾਲਾ ਵੀ ਤੁਹਾਨੂੰ ਪੜ੍ਹਾ ਪੜ੍ਹਾ ਜੱਬ ਜਾਏ, ਮਾਂ ਪਿਓ ਵੀ ਜੱਬ ਗਏ ਪੜ੍ਹਾਉਂਦਿਆਂ ਪੜ੍ਹਾਉਂਦਿਆਂ, ਪੜ੍ਹੇ ਤੁਸੀਂ ਹੈ ਹੀ ਨਹੀਂ। ਮੂੰਹ ਨਾਲ ਕਹਿਣ ਨਾਲ ਤੁਸੀਂ ਆਪਣੇ ਬੋਰਡ ਦੇ ਐਗਜ਼ਾਮ ਪਾਸ ਕਰ ਲੋਗੇ? ਪੜ੍ਹਨਾ ਪੈਣਾ, ਠੀਕ ਹੈ। ਕੇਵਲ ਮੂੰਹ ਨਾਲ ਪਾਠ ਕਰੀ ਜਾਣਾ, ਮਨ ਨੂੰ ਪਾਠ ਵਿੱਚ ਨਾ ਲਾਉਣਾ, ਇਹ ਪ੍ਰਭੂ ਦੀ ਸੱਚੀ ਭਗਤੀ ਨਹੀਂ ਹੈ। ਹੁਣ ਬਸ ਜਲਦੀ ਜਲਦੀ ਦੱਸ ਦਿਓ ਵੀ ਸੱਚੀ ਭਗਤੀ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ। ਹੱਥ ਖੜੇ। ਸੱਚੀ ਭਗਤੀ ਕਿਸ ਤਰ੍ਹਾਂ ਕੀਤੀ ਜਾ ਸਕਦੀ ਆ? ਸ਼ਿਵ ਦੇਵੀ।
ਹਾਂਜੀ।
ਸੱਚੀ ਭਗਤੀ ਉਹ ਭਗਤੀ ਹੁੰਦੀ ਹੈ ਜਦੋਂ ਅਸੀਂ ਕੋਈ ਕੰਮ ਕਰ ਰਹੇ ਹਾਂ ਤੇ ਸਾਡਾ ਮਨ ਤੇ ਸਾਡਾ ਮੂੰਹ ਤੇ ਅਸੀਂ ਜੋ ਵੀ ਕੁਝ ਬੋਲ ਰਹੇ ਹਾਂ, ਸਾਡਾ ਮਨ ਉਹ ਉਸ ਵਿੱਚ ਹੋਵੇ, ਉਹ ਸੱਚੀ ਭਗਤੀ ਹੁੰਦੀ ਹੈ।
ਹਾਂ, ਅਸੀਂ ਕੋਈ ਅਸੀਂ ਭਗਤੀ ਕਰ ਰਹੇ ਹਾਂ ਰੱਬ ਦੀ ਤਾਂ ਸਾਡਾ ਮਨ ਵੀ ਉਸ ਭਗਤੀ ਦੇ ਵਿੱਚ ਜੁੜਿਆ ਹੋਵੇ ਤਾਂ ਸੱਚੀ ਭਗਤੀ ਹੈ। ਹੋਰ ਕੋਈ? ਕਰਨਵੀਰ ਸਿੰਘ।
ਜਿਵੇਂ ਕਿ ਦੱਸਿਆ ਕਿ ਮੁਸਲਮਾਨ ਕਾਜੀ ਨਮਾਜ਼ ਪੜ੍ਹ ਰਿਹਾ ਸੀ, ਉਸ ਦਾ ਮਨ ਘਰ ਵਿੱਚ ਸੀ, ਪਰ ਜਿਹੜਾ ਕੰਮ ਆਪਾਂ ਕਰ ਰਹੇ ਹਾਂ ਸਾਡਾ ਮਨ ਉਸ ਵਿੱਚ ਹੀ ਹੋਵੇ, ਕਿਤੇ ਹੋਰ ਨਾ ਹੋਵੇ।
ਹਾਂ, ਜਿਹੜਾ ਕੰਮ ਅਸੀਂ ਕਰਦੇ ਹਾਂ, ਮਤਲਬ ਅਸੀਂ ਸਫਲ ਵੀ ਤਾਂ ਹੀ ਹੋ ਸਕਦੇ ਹਾਂ ਵੀ ਜੇ ਸਾਡਾ ਮਨ ਉਹਦੇ ਵਿੱਚ ਹੈਗਾ ਤਾਂ। ਹਾਂਜੀ, ਅੰਗਦ ਪ੍ਰੀਤ ਸਿੰਘ।
ਹਾਂਜੀ ਬੇਟਾ।
ਹਾਂਜੀ, ਹੋਰ ਕੋਈ ਬੱਚਾ? ਅ, ਅਰਸ਼ਦੀਪ ਸਿੰਘ।
ਸਰ ਜੀ, ਅੱਜ ਤੋਂ ਸੱਚੀ ਭਗਤੀ ਸਾਨੂੰ ਇਹ ਪਤਾ ਲੱਗਦਾ ਕਿ ਸਾਨੂੰ ਆਪਣਾ ਕੋਈ ਵੀ ਕੰਮ ਕਰ ਰਹੇ ਹਾਂ, ਸਾਨੂੰ ਆਪਣਾ ਮਨ ਆਪਣੇ ਤੋਂ ਭਟਕਾਉਣਾ ਨਹੀਂ ਚਾਹੀਦਾ, ਉਹਦੇ ਵਿੱਚ ਸਾਨੂੰ ਆਪਣਾ ਮਨ ਲਾ ਲਾਉਣਾ ਚਾਹੀਦਾ।
ਹਾਂ, ਮਨ ਲਾਉਣਾ ਚਾਹੀਦਾ ਹੈ। ਸ਼ਾਬਾਸ਼। ਹਾਂਜੀ, ਸਤਵੀਰ ਸਿੰਘ।
ਸਤਵੀਰ ਸਿੰਘ।
ਜੀ ਆਪਾਂ ਪ੍ਰਭੂ ਦੀ ਭਗਤੀ ਕਰਨੀ, ਫਿਰ ਜੀ ਆਪਣਾ ਮਨ ਲੀਨ ਹੋਣਾ ਚਾਹੀਦਾ ਸਰ ਜੀ, ਕੋਈ ਜੀ ਆਪਾਂ ਨੂੰ ਡੋਲਣਾ ਨਹੀਂ ਚਾਹੀਦਾ ਹੈਗਾ।
ਠੀਕ।
ਠੀਕ ਹੈ ਜੀ,
ਬਾਹਰਲੀ ਵਸਤੂਆਂ ਵੱਲ ਧਿਆਨ ਨਹੀਂ।
ਹਾਂਜੀ, ਅ, ਗੁਰਨੀਤ ਕੌਰ।
ਬਿਲਕੁਲ ਜੀ, ਬਿਲਕੁਲ। ਹਾਂਜੀ, ਗੁਰਮੀਤ ਕੌਰ ਬੱਚੀ।
ਜਿੱਦਾਂ ਕਾਜ਼ੀ ਨਵਾਬ ਪੜ੍ਹ ਰਿਹਾ ਸੀ ਤੇ ਉਹਦਾ ਧਿਆਨ ਉਹ ਮੂੰਹ ਵਿੱਚ ਜਿੱਦਾਂ ਨਵਾਬ ਪੜ੍ਹ ਰਹੇ ਸੀ, ਪਰ ਉਹਨਾਂ ਦਾ ਮਨ ਘਰੇ ਨਵੀਂ ਵਸੇਰੇ ਵਿੱਚ ਸੀ।
ਵਛੇਰੇ ਵਿੱਚ ਸੀ।
ਤੇ ਜਿੱਦਾਂ ਆਪਾਂ ਕੋਈ ਕੰਮ ਕਰ ਰਹੇ ਹਾਂ ਤੇ ਆਪਣਾ ਧਿਆਨ ਵੀ ਉਹਦੇ ਵਿੱਚ ਹੋਣਾ ਚਾਹੀਦਾ ਤੇ ਮਨ ਵੀ।
ਸ਼ਾਬਾਸ਼। ਅ, ਦੀਪਿਕਾ।
ਇਸ ਸਾਖੀ ਤੋਂ ਸਾਨੂੰ ਪਤਾ ਚੱਲਿਆ ਕਿ ਸਾਨੂੰ ਸੱਚੀ ਭਗਤੀ ਤਾਂ ਕਰਨੀ ਚਾਹੀਦੀ ਹੈ ਤੇ ਸਾਨੂੰ ਮੁਸਲਮਾਨਾਂ ਤੇ ਹਿੰਦੂ ਵਿੱਚ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਦੇ ਮਨ ਵਿੱਚ ਸਾਰਿਆਂ ਦੇ ਮਨ ਵਿੱਚ ਰੱਬ ਹੁੰਦਾ ਹੈ।
ਹੂੰ, ਸਾਰਿਆਂ ਦੇ ਵਿੱਚ ਰੱਬ ਵਸਦਾ ਹੈ ਤੇ ਸਾਨੂੰ ਸੱਚੀ ਸਿੱਖਿਆ ਪ੍ਰਾਪਤ ਕਰਨੀ ਚਾਹੀਦੀ। ਹਾਂਜੀ, ਸ਼ਾਬਾਸ਼। ਜਸਕਰਨ ਸਿੰਘ।
ਹਾਂਜੀ, ਇਹ ਤੋਂ ਬਾਅਦ ਆਪਾਂ ਕਰਦੇ ਹਾਂ।
ਸੱਚੀ ਭਗਤੀ ਸਮਝੀ ਜਾ ਸਕਦੀ ਜੇ ਜਿਹੜੀ ਜਿਹੜਾ ਆਪਾਂ ਗੁਰਬਾਣੀ ਦਾ ਪਾਠ ਕਰਦੇ ਆਪਣਾ ਮਨ ਦੇ ਵਿੱਚ ਹੀ ਹੋਣਾ ਚਾਹੀਦਾ, ਜੇ ਕਿਸੇ ਹੋਰ ਜਗ੍ਹਾ ਤੇ ਜਾਂਦਾ ਜਿੱਦਾਂ ਕਾਜ਼ੀ ਆ ਇਸ ਦੇ ਵਿੱਚ ਹੋਰ ਜਗ੍ਹਾ ਤੇ ਜਾਂਦੇ ਨਮਾਜ਼ ਦੇ ਹੁੰਦਾ ਸੀ।
ਠੀਕ ਹੈ ਜੀ। ਅ, ਪ੍ਰਿਯਾਂਸ਼ੂ।
ਸਾਨੂੰ ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣਾ ਮਨ ਚੰਗੇ ਕੰਮਾਂ ਚੰਗੇ ਕੰਮਾਂ ਵਿੱਚ ਲਾਉਣਾ ਚਾਹੀਦਾ ਹੈ, ਬੁਰੇ ਕੰਮਾਂ ਵਿੱਚ ਨਹੀਂ।
ਸ਼ਾਬਾਸ਼। ਇੱਕ ਮੈਂ ਪੰਕਤੀ ਬੋਲੀ ਸੀ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਹਨਾ? ਉਹਦਾ ਮੈਂ ਮਤਲਬ ਵੀ ਸਮਝਾਇਆ ਸੀ, ਉਹਦਾ ਮਤਲਬ ਕੀ ਸੀ ਭਲਾ?
ਦੱਸੋ।
ਕੋਈ ਜਾਣਾ ਜਲਦੀ ਦੱਸੋ ਜਿਹਨੂੰ ਪਤਾ ਆ। ਕੌਣ ਦੱਸ ਸਕਦਾ? ਹਾਂਜੀ।
ਸਤਵੀਰ ਸਿੰਘ, ਚੁੱਪੈ ਚੁੱਪ ਨਾ ਹੋਵਈ।
ਆ ਸ੍ਰਿਸ਼ਟੀ ਦੱਸ ਰਹੀ ਆ। ਹਾਂਜੀ।
ਮਨ ਵਿੱਚ ਕੁਛ ਹੋਰ ਉਹਨੇ ਸੋਚਿਆ ਹੋਵੇ ਤਾਂ ਬੋਲਦਾ ਕੁਛ ਹੋਰ ਹੋਵੇ।
ਨਹੀਂ ਬੇਟਾ, ਥੋੜਾ ਜਿਹਾ ਹੋਰ ਧਿਆਨ ਨਾਲ ਜਵਾਬ।
ਨਹੀਂ ਬੋਲ।
ਮਤਲਬ ਉਹਦਾ ਸੀਗਾ ਚੁੱਪ ਰਹਿਣ ਦੇ ਨਾਲ ਮੂੰਹ ਦੇ ਵਿੱਚੋਂ ਤਾਂ ਚੁੱਪ ਹੈ, ਠੀਕ ਹੈ, ਪਰ ਮਨ ਉਹਦਾ ਚੁੱਪ ਨਹੀਂ ਹੈ। ਮਨ ਤਾਂ ਹੋਰ ਵੀ ਹੋਰ ਕੁਝ ਮੰਗ ਰਿਹਾ, ਸੋਚ ਰਿਹਾ। ਇਸ ਕਰਕੇ ਮੂੰਹ ਦੇ ਨਾਲ ਚੁੱਪ ਕਰਨ ਦਾ ਵੀ ਉਹਦਾ ਕੋਈ ਲਾਭ ਨਹੀਂ ਸੀ। ਮੂੰਹ ਦੇ ਨਾਲ ਭਗਤੀ ਲੀਨ ਹੋ ਕੇ ਬੈਠਾ ਹੈ, ਇਸ ਤਰ੍ਹਾਂ ਲੀਨ ਨਹੀਂ ਹੋਇਆ ਜਾ ਸਕਦਾ। ਮਨ ਤਾਂ ਸਾਡਾ ਹਾਜ਼ਰ ਨਹੀਂ ਸੀ ਉੱਥੇ। ਠੀਕ ਹੈ ਜੀ, ਸਾਰੇ ਵਿਦਿਆਰਥੀਆਂ ਨੇ ਇਸ ਗੱਲ ਨੂੰ ਸਮਝਣਾ ਹੈ, ਸੱਚੀ ਭਗਤੀ। ਤੇ ਹੁਣ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।